ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਸਰਕਾਰ ਵੱਲੋਂ ਬਿਜਲੀ ਦੀ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜਿਹਦੇ ਚੱਲਦੇ ਜੋ ਕਿ ਵਾਧੇ ਦੇ ਦੌਰਾਨ ਕਿਸਾਨਾਂ ਵੱਲੋਂ ਥੋੜੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਸਾਡੀ ਕਿਸਾਨ ਆਗੂ ਮਨਜਿੰਦਰ ਸਿੰਘ ਰਾਏ ਨਾਲ ਗੱਲਬਾਤ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਲੋਕ ਸਭਾ ਚੋਣਾਂ ਹੋਣ ਤੋਂ ਬਾਅਦ ਸਰਕਾਰ ਨੇ ਬਿਜਲੀ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਟਿਊਬਵੈੱਲ ਕਨੈਕਸ਼ਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ 15 ਪੈਸੇ ਦਾ ਵਾਧਾ ਜਿਹੜਾ ਹੈ ਬਿਜਲੀ ਦਰਾਂ 'ਚ ਕਰ ਦਿੱਤਾ ਗਿਆ ਜੀ।
ਦੇਖੋ, ਇੱਕ ਪਾਸੇ ਤਾਂ ਮੈਂ ਗੱਲ ਕਰਾਂ ਤਾਂ ਇਹ ਸਰਕਾਰ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੀ ਆ, ਕਿਸਾਨਾਂ ਪ੍ਰਤੀ ਕਹਿ ਰਹੀ ਹੈ ਕਿ ਕਿਸਾਨਾਂ ਦੇ ਨਾਲ ਆ ਅਸੀਂ।
ਜੀ।
ਦੂਸਰੇ ਪਾਸੇ ਕਿਸਾਨਾਂ ਨੂੰ ਜੇਕਰ ਟਿਊਬਵੈੱਲ ਕਨੈਕਸ਼ਨ ਕਿਸੇ ਨੇ ਲੈਣਾ ਤਾਂ ਉਹਦੇ ਤੇ ਵਾਧਾ ਕਰਕੇ ਉਹ ਜਿਹੜਾ ਇੱਕ ਪਹਿਲਾਂ ਹੀ ਜੇ ਕਿਸੇ ਕੋਲ ਕਨੈਕਸ਼ਨ ਹੈ ਨਹੀਂ ਤਾਂ ਉਹ ਤਾਂ ਪਹਿਲਾਂ ਹੀ ਇਸ ਕਰਕੇ ਮਾਰ ਦਾ ਮਾਰਿਆ ਹੋਇਆ, ਗਰੀਬੀ ਦਾ ਮਾਰਾ ਹੋਇਆ ਕਨੈਕਸ਼ਨ ਨਹੀਂ ਲੈ ਪਾਉਂਦਾ ਵੀ ਉਹਦੇ ਕੋਲ ਪੈਸੇ ਹੈ ਨਹੀਂ ਗੇ, ਹਨਾ, ਉਹਦੇ ਕੋਲ ਆਮਦਨ ਉਨੀ ਨਹੀਂ ਹੁੰਦੀ।
ਜੀ। ਜੀ।
ਉਹ ਤੇ ਸਰਕਾਰ ਨੂੰ ਚਾਹੀਦਾ ਤਾਂ ਇਸ ਤਰੀਕੇ ਨਾਲ ਹੈ ਕਿ ਜੇਕਰ ਕਨੈਕਸ਼ਨ ਦੇਣੇ ਨੇ ਤਾਂ ਉਹ ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਘੱਟ ਖਰਚੇ ਤੇ ਉਸ ਤਰੀਕੇ ਦੇ ਨਾਲ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਪਹਿਲਾਂ ਬਹੁਤ ਰੱਖਿਆ ਹੁੰਦਾ ਸੀ, ਫਿਰ ਜਦੋਂ ਕਿਸਾਨਾਂ ਨੇ ਕਿਹਾ ਤਾਂ ਉਹਨਾਂ ਨੇ ਫਿਰ ਉਹ ਬਿਲਕੁਲ ਖਰਚੇ ਘਟਾ ਦਿੱਤੇ।
ਜੀ। ਜੀ।
ਜਿਵੇਂ ਇਹਨਾਂ ਨੇ ਵੀ, ਇਹ ਸਰਕਾਰ ਨੇ ਵੀ, ਆਪਾਂ ਕਵਾਂਗੇ ਐਸੀ ਨਹੀਂ ਗੱਲ, ਇਹ ਸਰਕਾਰ ਨੇ ਵੀ ਹੁਣ ਜਦੋਂ ਲੋਡ ਵਧਾਏ ਆ ਤਾਂ ਬਹੁਤ ਘੱਟ ਖਰਚੇ ਤੇ ਲੋਡ ਵਧਵਾਏ ਆ, ਪਰ ਇਹਨੂੰ ਸਕੀਮ ਨੂੰ ਇੱਕ ਤਾਂ ਰੈਗੂਲਰ ਨਹੀਂ ਕਰਦੇ ਕਿਸੇ ਨੂੰ ਵੀ।
ਜੀ।
ਇਹ ਜਿਹੜੀ ਹੁਣ ਨਵੀਂ ਸਕੀਮ ਲੈ ਆਉਂਦੇ ਆ, ਉਹ ਇੱਕ ਪਾਸੇ ਉਹ ਪੈਸੇ ਅਗਰ ਘਟਾਉਂਦੇ ਆ, ਮੰਨ ਲਓ ਕਨੈਕਸ਼ਨ ਵੱਡੇ ਕਰਨ ਵਾਸਤੇ ਕੁਛ ਪੈਸੇ ਘਟਾਏ ਨੇ, ਹੁਣ ਉਹ ਨਵੇਂ ਕਨੈਕਸ਼ਨਾਂ ਤੇ ਵਧਾ ਦਿੱਤੇ ਨੇ, ਤੇ ਫਿਰ ਇਹ ਕਿੱਧਰੋਂ ਕਿਸਾਨ ਹਿਤੈਸ਼ੀ ਹੋ ਸਕਦੇ ਨੇ, ਕਿਸਾਨਾਂ ਦਾ ਫਾਇਦਾ ਕਿੱਧਰੋਂ ਕਰਦੇ ਨੇ, ਇਹ ਸਾਨੂੰ ਸਮਝ ਨਹੀਂ ਆ ਰਿਹਾ।
ਜੀ। ਜੀ।
ਸੋ ਇਹ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਜਿਹੜੇ ਬਣਾਉਂਦੇ ਨੇ ਉਹਨਾਂ ਦੇ ਪਾਲਿਸੀ ਮੇਕਰ, ਉਹ ਕਿਸ ਤਰੀਕੇ ਨਾਲ ਬਣਾਉਂਦੇ ਨੇ, ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੀ ਨਾ ਹੋਵੇ।
ਜੀ।
ਜਿਹੜੇ ਨੀਤੀ ਘਾੜੇ ਉਹ ਆਪਣੇ ਤਰੀਕੇ ਨਾਲ ਨੀਤੀ ਕਰਕੇ ਮੁੱਖ ਮੰਤਰੀ ਸਾਹਿਬ ਦੇ ਅੱਗੇ ਰੱਖ ਦਿੰਦੇ ਨੇ। ਪਰ ਮੈਂ ਕਹਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਜਿਹੜੇ ਕਨੈਕਸ਼ਨ ਹੈ ਉਹ ਤਾਂ ਬਿਲਕੁਲ ਘੱਟ ਖਰਚੇ ਤੇ ਹੋਣੇ ਚਾਹੀਦੇ ਨੇ ਕਿ ਕਿਸਾਨ ਨੂੰ ਜਿਹਨੂੰ ਲੋੜ ਹੈ ਉਹ ਐਪਲੀਕੇਸ਼ਨ ਦੇਵੇ ਤੇ ਉਹਨੂੰ ਕਨੈਕਸ਼ਨ ਦਿੱਤਾ ਜਾਵੇ, ਕੇਵਲ ਜੋ ਕਿ ਕਨੈਕਸ਼ਨ ਅਪਲਾਈ ਕਰਨ ਦੀ ਫੀਸ ਪਹਿਲਾਂ ਹੋਇਆ ਕਰਦੀ ਸੀ ਉਹਦੇ ਮੁਤਾਬਕ ਹੀ।
ਜੀ। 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 ਜੀ।
ਸੋ ਅਸੀਂ ਤਾਂ ਇਹ ਅਪੀਲ ਕਰਾਂਗੇ, ਬਾਕੀ ਸਰਕਾਰ ਨੇ ਕਰਨਾ।
ਜੀ। ਜੀ।
ਜੇ ਸਰਕਾਰ ਨੇ ਅੱਗੇ ਹਜੇ ਤੱਕ ਸਬਕ ਨਹੀਂ ਸਿੱਖਿਆ ਪਿਛਲੀਆਂ ਚੋਣਾਂ ਦੇ ਵਿੱਚ, ਤੇ ਫਿਰ ਸਰਕਾਰ ਕਹਾਂ ਸਿੱਖ ਲਏਗੀ?
ਜੀ।
ਇਹ ਹੁਣ ਸਰਕਾਰ ਤੇ ਡਿਪੈਂਡ ਹੈ ਜੀ।
ਜੀ। ਰਾਣਾ ਸਾਹਿਬ, ਲੱਗਦਾ ਨਹੀਂ ਕਿ ਹੁਣੇ ਹੁਣੇ ਮੁੱਖ ਮੰਤਰੀ ਸਾਹਿਬ ਕਹਿ ਕੇ ਹਟੇ ਨੇ ਕਿ ਨਹਿਰੀ ਪਾਣੀ ਮਿਲੂਗਾ ਝੋਨਾ ਲਗਾਉਣ ਵਾਸਤੇ, ਤੇ ਹੁਣ ਦੂਜੇ ਪਾਸੇ ਫਿਰ ਬਿਜਲੀ ਨੂੰ ਲੈ ਕੇ ਪਲਟ ਗਏ ਨੇ। ਕੀ ਲੱਗਦਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਅਚਨਚੇਤ ਇਹ ਫੈਸਲਾ ਜਿਹੜਾ ਲਿਆ ਗਿਆ ਹੈ, ਇੱਕ ਪਾਸੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ ਨੇ, ਦੂਜੇ ਪਾਸੇ ਫਿਰ ਵਿਰੋਧ 'ਚ ਵੀ ਚਲੇ ਜਾਂਦੇ ਨੇ?
ਦਰਅਸਲ ਇਹ ਅਸਲ ਦੇ ਵਿੱਚ ਹਿਤੈਸ਼ੀ ਹੋਣ ਦਾ ਡਰਾਮਾ ਕਰਦੇ ਨੇ।
ਇਹ ਸਰਕਾਰ ਜਿਹੜੀ ਆ ਹੁਣ ਇਸ ਵੇਲੇ ਪੰਜਾਬ ਦੇ ਵਿੱਚ, ਇਹ ਸਰਕਾਰ ਨੂੰ ਲੋਕ ਹਿਤੈਸ਼ੀ ਨਹੀਂ ਕਿਹਾ ਜਾ ਸਕਦਾ, ਇਹਨੂੰ ਡਰਾਮਿਆਂ ਵਾਲੀ ਸਰਕਾਰ ਜ਼ਰੂਰ ਕਿਹਾ ਜਾ ਸਕਦਾ। ਨਿੱਤ ਕੋਈ ਨਾ ਕੋਈ ਨਵਾਂ ਡਰਾਮਾ ਕਰਦੇ ਨੇ, ਨਿੱਤ ਨਵਾਂ ਯੂ ਟਰਨ ਕਰਦੇ ਨੇ। ਸੋ ਇਹ ਸਰਕਾਰ ਜਿਹੜੀ ਹੈ ਡੰਗ ਟਪਾਊ ਸਰਕਾਰ, ਮੈਂ ਤੈਨੂੰ ਕਹਿ ਦਿਆਂਗਾ ਬਈ ਡੰਗ ਟਪਾਉਂਦੇ ਨੇ ਵੀ 5 ਸਾਲ ਕਿਵੇਂ ਨਿਕਲਣ। ਪਰ ਇਹ ਮੈਂ ਇਹਨਾਂ ਨੂੰ ਦੱਸਣਾ ਚਾਹਾਂਗਾ ਵੀ 5 ਸਾਲ ਤੋਂ ਬਾਅਦ ਸਮਾਂ ਨਹੀਂ ਮਿਲਦਾ ਹੁੰਦਾ, ਕਿਉਂਕਿ ਲੋਕਾਂ ਨੇ ਬਹੁਮਤ ਦਿੱਤਾ ਸੀ 92 ਚੁਣ ਕੇ ਬਹੁਤ ਵੱਡਾ, ਸੋ ਵੱਡਾ ਮਾਈਂਡਡ ਮਿਲਣ ਤੇ ਫੇਰ ਸਰਕਾਰ ਆਪਣੀਆਂ ਪਾਲਿਸੀਆਂ ਨੂੰ ਤੇ ਸੁਧਾਰ ਨਾ ਲਿਆਵੇ ਤੇ ਫਿਰ ਲੋਕ ਰਾਏ ਨਾਲ ਸਰਕਾਰਾਂ ਬਣਦੀਆਂ ਤੇ ਲੋਕ ਰਾਏ ਨਾਲ ਸਰਕਾਰਾਂ ਢਹਿ ਵੀ ਜਾਇਆ ਕਰਦੀਆਂ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਤਾਂ ਇਹ ਹੈ ਕਿ ਜੇ ਤੁਸੀਂ ਕਿਹਾ ਨਹਿਰੀ ਪਾਣੀ, ਨਹਿਰੀ ਪਾਣੀ ਵੀ ਮੈਂ ਸਮਝਦਾ ਪਿੱਛੇ ਬੜਾ ਰੌਲਾ ਪਿਆ ਇਹਨਾਂ ਦਾ। ਇਹਨੀ ਪਟਵਾਰੀਆਂ ਨੂੰ ਕਹਿਤਾ ਵੀ ਰਿਪੋਰਟਾਂ ਦੇ ਦਿਓ, 100% ਪਾਣੀ ਪਹੁੰਚ ਗਿਆ। ਮੈਂ ਦੁਆਬੇ ਦੀ ਬੈਲਟ ਤੋਂ ਆਉਣਾ ਤੇ ਦੁਆਬੇ ਦੀ ਬੈਲਟ ਦੇ ਵਿੱਚ ਤਾਂ ਉਹੀ ਨਹਿਰਾਂ ਦਾ ਪਾਣੀ ਹੈ ਨਹੀਂ, ਬਿਲਕੁਲ ਘੱਟ ਹੈ। ਤੇ ਜੇਕਰ ਕਿਤੇ ਹੈ ਤਾਂ ਉਹ ਵੀ ਨਹਿਰ ਦੇ ਨਜ਼ਦੀਕ ਨਜ਼ਦੀਕ ਲੱਗਦਾ, ਦੂਰ ਤੱਕ ਪਾਣੀ ਜਾਣ ਦਾ ਕੋਈ ਸਾਧਨ ਨਹੀਂ, ਕੋਈ ਸੂਏ ਨਹੀਂ, ਕੋਈ ਕੱਸੀਆਂ ਨਹੀਂ। ਮਤਲਬ ਕਹਿਣ ਦਾ ਭਾਵ ਹੈ ਕਿ ਇਹ ਸਰਕਾਰ ਜਿਹੜੀ ਆ ਇਹ ਡਰਾਮੇਬਾਜ਼ ਜ਼ਿਆਦੇ ਆ, ਮੀਡੀਆ 'ਚ ਛਾਉਣ ਵਾਲੀ ਜ਼ਿਆਦੇ ਆ, ਤੇ ਹਕੀਕਤ ਤੌਰ ਤੇ, ਜ਼ਮੀਨੀ ਹਕੀਕਤ ਤੌਰ ਤੇ ਕੁਝ ਨਹੀਂ ਹੁੰਦਾ। ਮਗਰੋਂ ਨਿਕਲਣਾ ਉਹ ਖੋਤਿਆਂ ਪਹਾੜ ਤੇ ਨਿਕਲਿਆ ਚੂਹੇ ਵਾਲੀ ਗੱਲ ਹੁੰਦੀ ਆ, ਮਗਰੋਂ ਨਿਕਲਦਾ ਨਿਕਲਦਾ ਕੱਖ ਨਹੀਂ, ਪਹਿਲਾਂ ਗੱਲਾਂ ਬੜਬੜੀਆਂ ਕਰ ਦਿੰਦੇ ਨੇ। ਸੋ ਇਹ ਕਹਿ ਦੇਣਾ ਨਹਿਰੀ ਪਾਣੀ ਦੇਣਾ ਅਸੀਂ ਕਿਸਾਨਾਂ ਨੂੰ, ਬਿਲਕੁਲ ਨਹਿਰੀ ਪਾਣੀ ਹੀ ਦਿੱਤਾ ਜਾਏਗਾ ਉਹਨਾਂ ਨੂੰ ਝੋਨਾ ਲਾਉਣ ਵਾਸਤੇ। ਔਰ ਸੈਕਿੰਡ, ਹੁਣ ਜਿੱਥੇ ਨਹੀਂ ਨਹਿਰੀ ਪਾਣੀ ਉੱਥੇ ਕਨੈਕਸ਼ਨਾਂ ਦੇ ਵਾਸਤੇ, ਕਿਉਂਕਿ ਕਈ ਟੈਂਪਰੇਰੀ ਕਨੈਕਸ਼ਨ ਵੀ ਲੈਂਦੇ ਨੇ ਸੀਜ਼ਨ ਦੀ ਸੀਜ਼ਨ ਤੇ ਉਹ ਜਿਹੜੇ ਹੁਣ ਟੈਂਪਰੇਰੀ ਕਨੈਕਸ਼ਨ ਲੈਣਗੇ ਆਲਰੇਡੀ ਉਹਨਾਂ ਦੀ ਫੀਸ ਵੀ ਵਧੂਗੀ, ਤਾਂ ਫਿਰ ਕਿੱਥੋਂ ਅਟੈਚੀ ਹੋ ਗਈ ਜੀ, ਇਹ ਤਾਂ ਫਸਲ ਅਗਲਾ ਪਾ ਵੀ ਨਹੀਂ ਸਕੂਗਾ।
ਜੀ,
ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਆਪਣੇ ਫੈਸਲੇ ਤੇ ਮੁੜ ਵਿਚਾਰ ਕਰੇ ਔਰ ਇਸ ਫੈਸਲੇ ਨੂੰ ਜਿਹੜਾ ਆ ਮੁੜ ਵਿਚਾਰ ਕੇ ਪਿੱਛੇ ਲਵੇ।
ਜੀ ਰਾਜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਬਣੇ ਰਹਿਣ ਵਾਸਤੇ।
ਸੋ ਜੋ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ, ਹੁਣ ਆਉਣ ਵਾਲੇ ਬਿੱਲ ਇਹ ਦੱਸਣਗੇ ਕਿ ਆਮ ਜਨਤਾ ਹੋ ਗਏ, ਕਿਸਾਨ ਹੋ ਗਏ, ਉਹਨਾਂ ਦੀ ਜੇਬ ਦੇ ਉੱਤੇ ਕਿੰਨਾ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।